ਡਿਸਟ੍ਰਿਕਟ ਸਾਂਝ ਕੇਂਦਰ incharge cum women help desk incharge ਦਾ ਕੰਮ ਕਰ ਰਹੀ ਹਾਂ। ਮੇਰੇ ਕੋਲ ਡਿਸਟ੍ਰਿਕਟ ਦਾ ਸਾਰਾ ਚਾਰਜ ਹੈਗਾ ਆ, ਸਾਂਝ ਕੇਂਦਰ ਔਰ ਵੂਮਨ ਹੈਲਪ ਡੈਸਕ ਦਾ। ਅਤੇ ਦੁੱਖ ਲੱਗਦਾ ਹੈ ਕਿ ਕਿਸੇ ਦਾ ਬੱਚਾ, ਧੀ ਪੁੱਤ ਜਿਹੜਾ ਆ, ਨਸ਼ੇ 'ਤੇ ਲੱਗ ਜੇ, ਤਾਂ ਉਸ ਬੱਚੇ ਨੂੰ ਅਸੀਂ ਚਾਹੁੰਦੇ ਹਾਂ ਕਿ ਉਹਨੂੰ ਉਸ ਇੱਕ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਮੈਡਮ ਜਾਓ, ਤੁਸੀਂ ਜਾ ਕੇ ਉੱਥੇ ਬੱਚਿਆਂ ਨੂੰ ਆਪਣੇ ਬਾਰੇ ਦੱਸ ਕੇ ਵੀ ਆਓ ਅਤੇ ਸੇਵਾਵਾਂ ਬਾਰੇ ਦੱਸੋ। ਤਹਿਤ ਨਸ਼ਾ ਮੁਕਤੀ ਕਰਨੀ ਆ। ਜੋ ਵੀ ਪਿੰਡਾਂ ਦੇ ਵਿੱਚ ਬੱਚੇ ਜਿਹੜੇ ਨੇ ਉਹ ਨਸ਼ੇ ਦੀ ਦਲਦਲ 'ਚ ਫਸ ਚੁੱਕੇ ਨੇ, ਉਹਨਾਂ ਨੂੰ ਅਸੀਂ ਉਸ ਦਲਦਲ ਦੇ ਵਿੱਚੋਂ ਕੱਢਣਾ ਆ, ਭਾਵੇਂ ਉਹ ਲੜਕੇ ਨੇ, ਭਾਵੇਂ ਉਹ ਲੜਕੀਆਂ ਨੇ। ਤਾਂ।